ਆਇਆ ਹੈ ਨਾ ਤੇ ਕੋਈ ਮਾਤ ਲੈ ਕੇ ਜਾ ਗੱਲਾਂ ਘੱਟੀ ਗੱਲ ਕਰ ਹੁਣ ਕਰਦੇ ਹੋਰ ਨਹੀਂ ਬਿਜਾਣਾ ਨੂੰ ਕੀ ਕਰ ਰਹਾ ਬਾਈ ਆਇਆ ਹੈ ਨਾ ਤੇ ਕੋਈ ਮਾਤ ਲੈ ਕੇ ਜਾ ਗੱਲਾਂ ਘੱਟੀ ਗੱਲ ਕਰ ਹੁਣ ਕਰਦੇ ਹੋਰ ਨਹੀਂ ਬਿਜਾਣਾ ਨੂੰ ਕੀ ਕਰ ਰਹਾ ਬਾਈ ਹਰ ਸਾਲ ਆਉਨੇ ਆ ਜੀ ਸਾਕੀ ਤੇ ਵੀ ਆਉਨੇ ਆ ਹੋਲਾ ਮਹੱਲਾ ਇੱਕ ਇਸ ਤਰ੍ਹਾਂ ਦਾ ਤਿਹਾਰਾ ਜੋ ਗੁਰੂ ਸਾਹਿਬ ਦੀਆਂ ਲੜਾਈਆਂ ਦੀ ਯਾਦ ਕਰਾਉਂਦਾ ਹੈ ਜੋ ਹੱਕ ਸੱਚ ਲਈ ਜੋ ਮਜਲੂਮਾਂ ਦੇ ਹੱਕ ਚ ਖੜਨ ਲਈ ਜ਼ੁਲਮ ਦੇ ਵਿਰੁੱਧ ਲੜਨ ਲਈ ਸਾਨੂੰ ਪ੍ਰੇਰਨਾ ਦੁੱਤੀ ਹੈ ਤੇ ਅਸੀਂ ਪ੍ਰਵਾਸੀ ਸੰਗਤਾਂ ਜਨਤਕ ਹਸਤਕ ਹੋਏ ਆ ਤੇ ਇਹਨੂੰ ਸਾਰੇ ਹੀ ਮਨਾਉਂਦੇ ਆ ਹੋਲਾ ਮਹੱਲਾ ਕੋਈ ਕਿਸੇ ਖਾਸ ਵਿਸ਼ੇਸ਼ ਧਰਮ ਦਾ ਨਹੀਂ ਜੀ ਸਾਰੇ ਲੋਕ ਤੁਸੀਂ ਇੱਥੇ ਵੀ ਦੇਖੋਗੇ ਸਾਰੇ ਨਾਨਕਲੇਵਾ ਸੰਗਤ ਸਭ ਲੋਕ ਜੋ ਹੈ ਮਨਾਉਂਦੇ ਨੇ ਮੈਂ ਮੁबारकਤ ਇਹ ਮਾਨ ਸਾਹਿਬ ਬੜੀਆਂ ਸਰਕਾਰਾਂ ਆਈਆਂ ਬੜੀਆਂ ਗਈਆਂ ਇੱਕ ਅਨੰਪੁਰ ਸਾਹਿਬ ਦੇ ਵਿੱਚ ਚਰਨ ਗੰਗਾ ਸਟੇਡੀਅਮ ਹੈ ਜਿੱਥੇ ਜਗਜੁਤ ਕੁਰਤਾ ਹੁੰਦੇ ਨੇ 15 ਤਰੀਕ ਨੂੰ ਮਹੱਲੇ ਦੇ ਦੇਣ ਉਹ ਸਟੇਡੀਅਮ ਕੁਛਕ ਜਿਹੜਾ ਹੈਗਾ ਪਿਛਲੀ ਸਰਕਾਰਾਂ ਤੋਂ ਬਣਿਆ ਲੇਕਿਨ ਬਹੁਤ ਕੰਮ ਹੋਦਾ ਬਾਕੀ ਪਿਆ ਬਾਬਾ ਨੂਰ ਸਿੰਘ ਬਹੁਤ ਮੈਨੂੰ ਕੁਝ ਸੇਵਾਦਾਰਾਂ ਨੇ ਵੀ ਮੈਨੂੰ ਕੁਝ ਗੱਲ ਦੱਸੀ ਆ ਕਿ ਟੀਜੀਏ ਜਾਣਾ ਪੈਂਦਾ ਇੱਥੋਂ ਜੀ ਹਸਪੀਟਲ ਬਹੁਤ ਛੋਟਾ ਹੈ ਉਹ ਸੇਵਾਦਾਰ ਖੁਦ ਕਹਿ ਰਿਹਾ ਸੀ ਕਿ ਮੇਰੀ ਮਾਂ ਜਿਹੜੀ ਉਹ ਕੈਂਸਰ ਕਰਕੇ ਮਰ ਗਈ ਜੀ ਸੋ ਅਸੀਂ ਜਿੱਥੇ ਵੀ ਇਨਫਰਾਸਟ੍ਰਕਚਰ ਬਣਦਾ ਹੈ ਅਸੀਂ ਇਸ ਦਾ ਤੋਂ ਬਿਲਕੁਲ ਮਨਕਰ ਨਹੀਂ ਹੁੰਦੇ ਅਨੰਪੁਰ ਸਾਹਿਬ ਵਰਗੇ ਸ਼ਹਿਰ ਚ ਕੈਂਸਰ ਦਾ ਤੇ ਹੋਰ ਮਲਟੀ ਸਪੈਸ਼ਲਿਟੀ ਹਸਪੀਟਲ ਚਾਹੀਦਾ ਸਟੇਡੀਅਮ ਚਾਹੀਦਾ ਘੱਤਕਾ ਦਾ ਘੱਤਕਾ ਦਾ ਵੀ ਹੋਣਾ ਘੋੜਸਵਾਰੀਆਂ ਦੇ ਇੱਥੇ ਸੋ ਜੋ ਵੀ ਇਨਫਰਾਸਟ੍ਰਕਚਰ ਚਾਹੀਦਾ ਹੋਊਗਾ ਤੇ ਅਸੀਂ ਐਮਐਲਏ ਸਾਹਿਬ ਤੇ ਸਾਡੇ ਮੰਤਰੀ ਸਾਹਿਬ ਸਾਡੇ ਨਾਲ ਨਹੀਂ ਕਿਸੇ ਕਰਾਂਗਾ ਤੁਸੀਂ ਬਹੁਤ ਪਿਆਰਾ ਤੁਸੀਂ ਆਂਦੇ ਹੋ ਮਤਲਬ ਕੁਝ ਕਹੇ ਟੂਰਿਜ਼ਮ ਵਾਦੋ ਜੀ ਨੂੰ ਹਾਂਜੀ ਹਾਂਜੀ ਉਹ ਵੀ ਦੇਖੋ ਮੇਰੇ ਖਿਆਲ ਚ ਇੱਥੇ ਕੋਈ ਟੂਰਿਜ਼ਮ ਦੀ ਐਡ ਦੇਣ ਦੀ ਲੋੜ ਨਹੀਂ ਗੁਰੂ ਸਾਹਿਬ ਦੇ ਜੋ ਇੱਥੇ ਬਹਿ ਕੇ ਪੌਤਕ ਰਚੇ ਜੋ ਇੱਥੇ ਬਹਿ ਕੇ ਵਰਤਾਰੇ ਹੋਏ ਉਹ ਬਹੁਤ ਪੂਰੀ ਦੁਨੀਆ ਨਤਮਸਤਕ ਹੁੰਦੀ ਹੈ ਹਾਂ ਇਸ ਏਰੀਆ ਨੂੰ ਆ ਏਰੀਆ ਜਿਹੜਾ ਖਾਸ ਤੌਰ ਤੇ ਪਠਾਨਕੋਟ ਤੱਕ ਜੀ ਜੀ ਡੈਮ ਵੀ ਨੇ ਛੋਟੇ ਛੋਟੇ ਤੇ ਨੰਗਲ ਹੋ ਗਿਆ ਇਸ ਨੂੰ ਪੂਰਾ ਟੂਰਿਜ਼ਮ ਕਿਹਹਾ ਬਣਾਵਾਂਗੇ ਤੇ ਨਾਲ ਧਾਰਮਿਕ ਟੂਰਿਜ਼ਮ ਵੀ ਜੁੜਾ